ਅੱਜ ਆਪਾਂ ਇੱਥੇ ਅ, ਜਿਹੜੇ ਇਹ ਗੱਡੀਆਂ ਨੇ, ਇਹ ਇੱਕ ਸੁਨੇਹਾ ਲੈ ਕੇ ਹਰ ਇੱਕ ਪਿੰਡ ਵਿੱਚ ਜਾਣਗੀਆਂ, ਹਰ ਇੱਕ ਕਿਸਾਨ ਤੱਕ ਇਹ ਅ, ਜਿਹੜਾ ਮੈਸੇਜ ਲੈ ਜਾਣ ਦੀ ਕੋਸ਼ਿਸ਼ ਕਰਨਗੀਆਂ ਕਿ ਅ, ਪਰਾਲੀ ਨੂੰ ਅੱਗ ਨਹੀਂ ਲਾਣੀ ਤੇ ਸਰਕਾਰ ਵੱਲੋਂ ਪਰਾਲੀ ਨੂੰ ਸਾਂਭਣ ਦੇ ਵਾਸਤੇ ਵੱਖ-ਵੱਖ ਮਸ਼ੀਨਰੀ ਜਿਹੜੀ ਹੈਗੀ ਹੈ ਉਹ ਪ੍ਰੋਵਾਈਡ ਕੀਤੀ ਗਈ। ਸਾਡੇ ਕੋਲ ਮਸ਼ੀਨਰੀ ਸਫੀਸ਼ੀਐਂਟ ਹੈ, ਬੇਲਰ ਸਫੀਸ਼ੀਐਂਟ ਨੇ, ਸਾਡੇ ਕੋਲ ਸੁਪਰ ਸੀਡਰਸ ਅਵੇਲੇਬਲ ਨੇ। ਜੇ ਬੇਲਰਸ ਤੇ ਸੁਪਰ ਸੀਡਰਸ ਨਹੀਂ ਆਪਾਂ ਯੂਜ਼ ਕਰ ਲਈਏ ਤਾਂ ਬਠਿੰਡਾ ਵਿੱਚ ਜਿਹੜੀ ਹੈਗੀ ਹੈ ਪਰਾਲੀ ਨੂੰ ਅੱਗ ਨਹੀਂ ਲੱਗਣੀ ਚਾਹੀਦੀ ਹੈ। ਪਰ ਕਈ ਕਈ ਥਾਵਾਂ ਤੇ ਸ਼ਾਇਦ ਕਿਸੇ ਕਿਸਾਨ ਨੂੰ ਜਿਹੜਾ ਹੈਗਾ ਇਹਦੇ ਬਾਰੇ ਜਾ- ਅ, ਜਾਗਰੂਕ ਨਹੀਂ ਹੁੰਦਾ, ਤਾਂ ਆਪਾਂ ਅ, ਪੰਚਾਇਤਾਂ ਵੀ ਜਾ ਕੇ ਐਗਰੀਕਲਚਰ ਡਿਪਾਰਟਮੈਂਟ ਜਿਹੜਾ ਹੈਗਾ ਉਹ ਕੈਂਪਸ ਲਾ ਰਿਹਾ ਹੈ ਤੇ ਨਾਲ ਹੀ ਜਿਹੜੀ ਕੀ ਵੈਨਸ ਹੈ, ਇਹ ਵੀ ਇੱਕ ਸੁਨੇਹਾ ਲੈ ਕੇ, ਇੱਕ ਮੈਸੇਜ ਲੈ ਕੇ ਹਰ ਇੱਕ ਪਿੰਡ ਵਿੱਚ ਜਾ ਰਹੇ ਹੈ। ਆਪਾਂ ਹਰ ਇੱਕ ਪਿੰਡ ਦੇ ਵਾਸਤੇ ਨੋਡਲ ਆਫੀਸਰ ਜਿਹੜਾ ਹੈਗਾ ਉਹ ਨਿਯੁਕਤ ਕੀਤਾ ਹੈ, ਤਾਂ ਉਹ ਨੋਡਲ ਆਫੀਸਰ ਨੂੰ ਆਪਾਂ ਉਸ ਪਿੰਡ ਦੇ ਵਿੱਚ ਜਿੰਨੇ ਵੀ ਕਿਸਾਨ ਹੈ ਉਹਨਾਂ ਦੀ ਡਿਟੇਲਸ ਸ਼ੇਅਰ ਕਰ ਰਹੇ ਹਾਂ। ਤਾਂ ਅਗਲੇ ਦਸ ਪੰਦਰਾਂ ਦਿਨਾਂ ਵਿੱਚ ਹਰ ਇੱਕ ਨੋਡਲ ਆਫੀਸਰ ਹਰ ਇੱਕ ਕਿਸਾਨ ਨੂੰ ਜਾ ਕੇ ਮਿਲ ਕੇ ਉਹਨਾਂ ਦੀ ਸਮੱਸਿਆ ਨੂੰ ਸਮਝੂਗਾ ਵੀ ਤੇ ਉਹਨਾਂ ਨੂੰ ਉਹਦਾ ਸਮਾਧਾਨ ਜਿਹੜਾ ਹੈਗਾ ਉਹ ਵੀ ਦੱਸ ਦੇਵੇਗਾ।
ਸਰ, ਪਿਛਲੇ ਵਾਰੀ ਇੱਕ ਕਿਸਾਨਾਂ ਦੀ ਮੁਲਾਜ਼ਮਾਂ ਨਾਲ ਤਕਰਾਰ ਹੋ ਗਈ ਸੀ, ਕਾਫੀ ਵਿਵਾਦ ਹੋਇਆ ਸੀ। ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ, ਇਸ ਨੂੰ ਲੈ ਕੇ?
ਦੇਖੋ, ਇਹ ਅ, ਮੰਦਭਾਗੀ ਅ, ਘਟਨਾ ਸੀ ਅਤੇ ਕਿਸਾਨ ਜਿਹੜੇ ਜਥੇਬੰਦੀਆਂ ਨੇ ਉਹਨਾਂ ਨੇ ਖੁਦ ਵੀ ਉਸ ਗੱਲ ਨੂੰ ਜਿਹੜਾ ਹੈਗਾ ਮੰਨਿਆ ਸੀਗਾ ਕਿ ਇਹ ਨਹੀਂ ਹੋਣਾ ਚਾਹੀਦਾ ਸੀ। ਤੇ ਕਈ ਕਿਤੇ ਕਿਤੇ ਇਹ ਹੁੰਦਾ ਕਿ ਦੇਖੋ, ਨੱਬੇ ਪਰਸੈਂਟ ਲੋਕੀ ਤਾਂ ਆਪਣੇ ਹਿਸਾਬ ਨਾਲ ਚੱਲਦੇ ਆ, ਪੰਜ ਦਸ ਪਰਸੈਂਟ ਹਰ ਥਾਂ ਤੇ ਕਿਸੇ ਕੋਈ ਇਹੋ ਜਿਹਾ ਹੋ ਜਾਂਦਾ ਹੈ ਕਿ ਬੰਦਾ ਇੱਕ ਵਿਅਕਤੀ ਦੀ ਇਹ ਗਲਤੀ ਕਾਰਨ ਜਿਹੜਾ ਹੈਗਾ ਪੂਰਾ ਅ, ਉਹ ਜੋ ਬਾਕੀ ਸਾਰਾ ਗਰੋਹ ਹੁੰਦਾ ਉਹਨੂੰ ਵੀ ਥੋੜੀ ਸੀ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਪਰ ਉਹਨਾਂ ਦੀ ਅ, ਜਿਹੜੀ ਹੈਗੀ ਹੈ ਲਾਸਟ ਟਾਈਮ ਵੀ ਮੇਰੇ ਕੋਲ ਆਏ ਸੀਗੇ ਤੇ ਉਹ ਬਿਲਕੁਲ ਕੋਆਪਰੇਟ ਕਰਨ ਦੇ ਲਈ ਤਿਆਰ ਸੀਗੇ। ਇਸ ਵਾਰ ਵੀ ਆਪਾਂ ਉਹਨਾਂ ਦੇ ਨਾਲ ਇੱਕ ਵਾਰੀ ਮੀਟਿੰਗ ਕਰਕੇ ਉਹਨਾਂ ਨੂੰ ਪ੍ਰੋਪਰ ਮੈਸੇਜ ਦੇ ਕੇ ਕਿ ਸਾਡੇ ਕੋਲ ਕੀ ਕੀ ਮਸ਼ੀਨਰੀ ਅਵੇਲੇਬਲ ਹੈ, ਉਸ ਦੇ ਬੇਸਿਸ ਤੇ ਹੀ ਉਹਨਾਂ ਨੂੰ ਅ, ਅ, ਸਮਝਾਵਾਂਗੇ ਤੇ ਉਮੀਦ ਇਹ ਕਰਾਂਗੇ ਕਿ ਇਸ ਵਾਰ ਉਸ ਦੀ ਨੌਬਤ ਨੌਬਤ ਨਾ ਆਏ।
ਜਿਵੇਂ ਕਾਫੀ ਘਟਨਾਵਾਂ ਪਰਾਲੀ ਦੀਆਂ ਪਿਛਲੇ ਸਮੇਂ ਨਾਲੋਂ ਜਿਹੜੀਆਂ ਘਟੀਆਂ ਵਾ, ਇਸ ਤਰ੍ਹਾਂ ਕਿਸ ਤਰ੍ਹਾਂ ਉਮੀਦ ਕਰਦੇ ਹੋ?
ਆਪਾਂ ਪਿਛਲੇ ਸਾਲ ਲਗਭਗ ਪੈਂਤੀ ਚਾਲੀ ਪਰਸੈਂਟ ਜਿਹੜੀ ਹੈਗੀ ਹੈ ਕਟੌਤੀ ਕੀਤੀ ਸੀ ਤੇ ਇਸ ਵਾਰ ਆਪਾਂ ਟੀਚਾ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਬਿਲਕੁਲ ਨਾ ਲੱਗੇ, ਪਰ ਫਿਰ ਵੀ ਐਟਲੀਸਟ ਪੰਜਾਹ ਪਰਸੈਂਟ ਜਿਹੜਾ ਪਿਛਲੇ ਸਾਲ ਦਾ ਨੰਬਰ ਸੀ ਉਹਦਾ ਤਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਆਪਾਂ ਅਚੀਵ ਕਰ ਲਈਏ।
ਸਰ, ਪਰਾਲੀ ਨੂੰ ਲੈ ਕੇ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇਹ ਮੈਂ ਪਿਛਲੇ ਸਾਲ ਵੀ ਇਹੀ ਕਿਹਾ ਸੀਗਾ, ਇਸ ਵਾਰ ਵੀ ਇਹੀ ਕਹਿਣਾ ਚਾਹਾਂਗਾ ਕਿ ਇਹ ਜਿਹੜਾ ਵਾਤਾਵਰਨ ਹੈ ਇਹ ਆਪਣਾ ਸਾਂਝਾ ਹੈ, ਇਹ ਸਾਂਝੀ ਮਿਰਾਸ ਹੈ ਤੇ ਇਹ ਸਾਂਝੀ ਮਿਰਾਸ ਨੂੰ ਆਪਾਂ ਚੰਦ ਪੈਸੇ ਦੇ ਖਾਤਰ ਜੇ ਇੱਕ ਵਾਰੀ ਤਬਾਹ ਕਰ ਲੈਨੇ ਆ ਤੇ ਇਹਦਾ ਅਸਰ ਸਾਡੇ ਆਪਣੇ ਕਿਸਾਨ ਦਾ ਜਿਹੜਾ ਆਪਣਾ ਬੱਚਾ ਹੈ ਉਸ ਤੇ ਵੀ ਪੈਂਦਾ ਹੈ। ਤੇ ਜੇ ਦਸ ਰੁਪਇਆ ਅੱਜ ਆਪਾਂ ਬਚਾਉਂਦੇ ਹੈ ਤੇ ਇਹਦੇ ਕਰਕੇ ਬਿਮਾਰੀ ਦੇ ਕਾਰਨ ਉਸੇ ਦਸ ਦੀ ਥਾਂ 'ਤੇ ਆਪਾਂ ਫਿਰ ਸੌ ਰੁਪਇਆ ਖਰਚ ਕਰ ਲੈਨੇ ਆ। ਤਾਂ ਬੈਟਰ ਇਹ ਹੈ ਕਿ ਆਪਾਂ ਇਹ ਦਸ ਰੁਪਇਆ ਖਰਚ ਕਰ ਲਈਏ, ਪੰਜ ਰੁਪਇਆ ਖਰਚ ਕਰ ਲਈਏ, ਤਾਂ ਜੋ ਸੌ ਰੁਪਏ ਦੀ ਨੌਬਤ ਨਾ ਆਏ। ਤੇ ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਇਹ ਸਾਂਝੀ ਮਿਰਾਸ ਨੂੰ ਆਪਾਂ ਬਚਾ ਕੇ ਰੱਖੀਏ, ਨਹੀਂ ਤੇ ਜਿਹੜੇ ਸਾਰੇ ਬ- ਬੱਚੇ ਹੈਗੇ ਆ ਉਹ ਸਾਨੂੰ ਕੋਸਣਗੇ ਕਿ ਜੇ ਤੁਸੀਂ ਤਾਂ ਆਪਣਾ ਸਾਹ ਜਿਹੜਾ ਹੈਗਾ ਚੰਗੇ ਤਰੀਕੇ ਨਾਲ ਲੈ ਲਿਆ, ਪਰ ਸਾਡੇ ਵਾਸਤੇ ਤੁਸੀਂ ਸਾਹ ਲੈਣ ਦੇ ਵਾਸਤੇ ਵੀ ਆਕਸੀਜਨ ਤੱਕ ਨਹੀਂ ਛੱਡਿਆ। ਤਾਂ ਮੈਂ ਬੇਨਤੀ ਇਹ ਕਰਾਂਗਾ ਕਿ ਕਿ ਪੂਰੀ ਤਰੀਕੇ ਨਾਲ ਆਪਾਂ ਐਟਲੀਸਟ ਇਹ ਮਨ ਬਣਾ ਲਈਏ ਕਿ ਇਸ ਵਾਰ ਪਰਾਲੀ ਨੂੰ ਅੱਗ ਨਹੀਂ ਲਾਉਣੀ। ਮੈਨੂੰ ਇਹ ਪਤਾ ਹੈ ਕਿ ਜੇ ਆਪਾਂ ਮਨ ਬਣਾ ਲਈਏ ਤਾਂ ਸਾਡੇ ਕੋਲ ਮਸ਼ੀਨਰੀ ਹੈਗੀ ਹੈ, ਸੁਪਰ ਸੀਡਰ ਤੇ ਬੇਲਰ, ਇਹ ਸਫੀਸ਼ੀਐਂਟ ਹੈ ਕਿ ਤੁਸੀਂ ਖੁਦ ਹੀ ਲੱਭ ਲੋਗੇ ਤਾਂ ਤੁਸੀਂ ਇਹਦਾ ਇੰਤਜ਼ਾਮ ਜਿਹੜਾ ਹੈਗਾ ਉਹ ਕਰ ਪਾਓਗੇ।
ਸਰ, ਜੇ ਝੋਨੇ ਥੱਲੇ ਰਕਬਾ ਘਟਾਇਆ ਜਾਵੇ, ਜਿਵੇਂ ਪਹਿਲਾਂ ਬਗੀਚੀ ਨੂੰ ਪ੍ਰਫੁੱਲਤ ਕਰਨ ਲਈ ਕਿੱਟਾਂ ਹੁੰਦੀਆਂ ਸੀ, ਉਹ ਫ੍ਰੀ ਦਿੱਤੀਆਂ ਜਾਂਦੀਆਂ ਸੀ, ਹੋਰ ਵੀ ਦਿੱਤਾ ਜਾਂਦਾ ਸੀ, ਤੇ ਇਸ ਤਰ੍ਹਾਂ ਹੀ ਜੇ ਸਬਸਿਡੀ ਦਿੱਤੀ ਜਾਵੇ ਦਾਲਾਂ ਤੇ ਜਾਂ ਹੋਰ ਚੀਜ਼ਾਂ ਤੇ।
ਡਾਈਵਰਸਿਫਿਕੇਸ਼ਨ ਡਾਈਵਰਸਿਫਿਕੇਸ਼ਨ ਦੇ ਵਾਸਤੇ ਪਹਿਲਾਂ ਵੀ ਬਾਗਬਾਨੀ ਵਿਭਾਗ ਵੀ, ਭਾਰਤ ਸਰਕਾਰ ਵੀ, ਪੰਜਾਬ ਸਰਕਾਰ ਦੀ ਵੀ ਸਕੀਮਾਂ ਨੇ ਡਾਈਵਰਸਿਫਾਈ ਕਰਨ ਦੇ ਵਾਸਤੇ, ਪਰ ਪ੍ਰੋਬਲਮ ਇਹ ਹੈ ਕਿ ਅਸ਼ੋਰਡ ਮਾਰਕੀਟ ਦੀ, ਜਿਵੇਂ ਕਿਸਾਨ ਗੱਲ ਕਰ ਰਹੇ ਨੇ ਕਿ ਜਿਹੜਾ ਝੋਨਾ ਹੈ, ਜਿਹੜਾ ਆਪਣਾ ਵੀਟ ਹੈ, ਕਣਕ ਹੈਗੀ ਹੈ, ਇਹਦੇ ਵਿੱਚ ਅਸ਼ੋਰਡ ਮਾਰਕੀਟ ਹੈ ਕਿ ਤੁਸੀਂ ਉਗਾਓਗੇ ਤਾਂ ਇਹਦਾ ਖਰੀਦ ਹੋਵੇਗੀ ਤੇ ਓਨਾ ਪੈਸਾ ਜਿਹੜਾ ਭਾਰਤ ਸਰਕਾਰ ਨੇ ਨਿਰਧਾਰਿਤ ਕੀਤਾ ਹੋਇਆ ਹੈ ਉਹ ਤੁਹਾਨੂੰ ਮਿਲ ਜਾਊਗਾ। ਤੇ ਕਿਸਾਨ ਜਿਹੜਾ ਹੈਗਾ ਅੱਜ ਦੀ ਡੇਟ ਵਿੱਚ ਰਿਸਕ ਨਹੀਂ ਲੈਣਾ ਚਾਹੁੰਦਾ, ਤਾਂ ਉਹ ਰਿਸਕ ਫੈਕਟਰ ਕਰਕੇ ਉਹ ਡਾਈਵਰਸਿਫਾਈ ਨਹੀਂ ਕਰ ਰਿਹਾ, ਕਿਉਂਕਿ ਕਈ ਕਿਤੇ ਆਪ ਤੁਸੀਂ ਦੇਖੋ, ਪਹਿਲਾਂ ਆਪਾਂ ਕਾਟਨ ਦੇ ਬਠਿੰਡੇ ਵਿੱਚ ਬਹੁਤ ਹੁੰਦਾ ਸੀ, ਦੋ ਤਿੰਨ ਵਾਰੀ, ਇੱਕ ਵਾਰੀ ਗੁਲਾਬੀ ਸੁੰਡੀ ਹੋ ਗਿਆ, ਇੱਕ ਵਾਰੀ ਵਾਈਟ ਫਲਾਈ ਹੋ ਗਿਆ, ਤੇ ਉਸ ਕਰਕੇ ਥੋੜਾ ਨੁਕਸਾਨ ਹੋ ਗਿਆ ਕਿਸਾਨ ਦਾ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਏਰੀਆ ਘਟਦਾ ਹੀ ਗਿਆ। ਤੋ ਪ੍ਰੋਬਲਮ ਇਹ ਹੈ ਕਿ ਜਦ ਜਿੱਥੇ ਰਿਸਕ ਜ਼ਿਆਦਾ ਆ ਜਾਂਦਾ, ਉੱਥੇ ਕਿਸਾਨ ਜਿਹੜਾ ਹੈਗਾ, ਜਿਹੜਾ ਐਸ਼ੋਰਡ ਹੈ, ਉੱਥੇ ਜਾਣ ਦੀ ਕੋਸ਼ਿਸ਼ ਕਰਦਾ ਹੈ। ਤੇ ਇਹਦੇ ਵਿੱਚ ਵੀ ਸਰਕਾਰ ਦੀ ਇਹਦੇ ਜਿਹੜਾ ਹੈਗਾ ਸੋਚ ਰਹੀ ਹੈ, ਵਿਚਾਰ ਕਰ ਰਹੀ ਹੈ ਕਿ ਇਹਨੂੰ ਕਿਵੇਂ ਬੈਟਰ ਪ੍ਰਮੋਟ ਕੀਤਾ ਜਾ ਸਕਦਾ ਹੈ, ਕਿਸ ਤਰੀਕੇ ਦੀ ਚੀਜ਼ਾਂ ਸਾਨੂੰ ਲਿਆਉਣੀ ਚਾਹੀਦੀ। ਐਗਰੀਕਲਚਰ ਪਾਲਿਸੀ ਜਿਹੜੀ ਹੈ ਕਿ ਗਵਰਨਮੈਂਟ ਆਫ ਪੰਜਾਬ ਬਣਾ ਰਹੀ ਹੈ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਦੇ ਵਿੱਚ ਇਹ ਡਾਈਵਰਸਿਫਿਕੇਸ਼ਨ ਜਿਹੜਾ ਹੈਗਾ ਉਹ ਇੰਪੋਰਟੈਂਟ ਇਸ਼ੂ ਹੈ।
ਇੱਕ ਸਰ, ਮਸ਼ੀਨਰੀ ਹੈ ਜਿਹੜੀ ਕਿਸਾਨਾਂ ਨੂੰ ਦਿੱਤੀ ਗਈ ਸੀ ਸਬਸਿਡੀ ਵਾਲੀ, ਇਹ ਵੀ ਸਾਹਮਣੇ ਆਇਆ ਸੀ ਕਿਸਾਨ ਦੂਸਰੇ ਸੂਬਿਆਂ 'ਚ ਲਿਜਾ ਕੇ ਉਹਦੇ ਨਾਲ ਕੰਮ ਕਰ।
ਦੇਖੋ, ਮੈਂ ਪਹਿਲੇ ਵੀ ਕਿਹਾ ਕਿ ਆਪਾਂ ਕਿਸੇ ਇੱਕ ਵਿਅਕਤੀ ਨੂੰ ਫੋਰਸ ਤਾਂ ਨਹੀਂ ਕਰ ਸਕਦੇ ਕਿ ਜੇ ਉੱਥੇ ਕੋਈ ਉਹਨੇ ਮਸ਼ੀਨ ਜ਼ਰੂਰ ਖਰੀਦੀ ਹੈ, ਪਰ ਉਹਦੇ ਵਿੱਚ ਕੋਈ ਇਹੋ ਜਿਹੀ ਕੰਡੀਸ਼ਨ ਨਹੀਂ ਹੈ ਕਿ ਤੁਸੀਂ ਆਪਣੇ ਪਿੰਡ ਵਿੱਚ ਹੀ ਯੂਜ਼ ਕਰਨੀ ਹੈ। ਤੇ ਸਾਡੇ ਕੋਲ ਵੀ ਪਿਛਲੇ ਸਾਲ ਕਿਉਂਕਿ ਬਹੁਤ ਬੇਲਿੰਗ ਹੋ ਰਹੀ ਸੀ, ਤੇ ਸਾਡੇ ਕੋਲ ਬਾਕੀ ਜ਼ਿਲ੍ਹਿਆਂ ਤੋਂ ਵੀ ਲਗਭਗ ਸੌ ਇੱਕ ਬੇਲਰਸ ਜੋ ਇੱਥੇ ਆ ਗਏ, ਹਰਿਆਣਾ ਤੋਂ ਵੀ ਬੇਲਰਸ ਕੁਝ ਇੱਥੇ ਜਿਹੜੇ ਹੈਗੇ ਬਠਿੰਡੇ ਕੰਮ ਕਰ ਰਹੇ ਸੀਗੇ। ਤੇ ਬੇਨਤੀ ਇਹ ਹੈ ਕਿ ਉਸ ਸੀਜ਼ਨ ਦੇ ਦੌਰਾਨ ਵਿੱਚ ਕੋਈ ਵੀ ਬੇਲਰ, ਕੋਈ ਵੀ ਸੁਪਰ ਸੀਡਰ ਉਹ ਖਾਲੀ ਨਾ ਰਹੇ, ਭਾਵੇਂ ਉਹ ਫਿਰ ਬਠਿੰਡੇ ਦਾ ਕੰਮ ਕਰ ਰਿਹਾ ਹੋਏ, ਉਹ ਬਰਨਾਲੇ ਦਾ ਕੰਮ ਕਰ ਰਿਹਾ ਹੋਵੇ, ਮਾਨਸੇ ਦਾ ਕੰਮ ਕਰ ਰਿਹਾ, ਉਹ ਖਾਲੀ ਨਹੀਂ ਰਹਿਣਾ ਚਾਹੀਦਾ, ਕਿਉਂਕਿ ਪਰਾਲੀ ਜਿੱਥੇ ਵੀ ਸਾਂਭ ਰਹੀ ਹੈ, ਅਲਟੀਮੇਟਲੀ ਆਪਾਂ ਇੱਕ ਇੱਕ ਹੈ, ਇੱਕ ਪੰਜਾਬ ਜਿਹੜਾ ਹੈਗਾ ਉਹ ਇੱਕ ਹੈ। ਆਪਾਂ ਇਹਨੂੰ ਟੁਕੜੇ ਨਾ ਕਰੀਏ ਕਿ ਜਿਵੇਂ ਬਠਿੰਡੇ ਦਾ ਬੇਲਰ ਹੈ ਤਾਂ ਉਹ ਬਰਨਾਲੇ ਕਿਵੇਂ ਕੰਮ ਕਰ ਰਿਹਾ, ਬਰਨਾਲੇ ਦਾ ਬੇਲਰ ਹੈ ਤਾਂ ਬਠਿੰਡੇ ਕਿਵੇਂ ਕੰਮ ਕਰ ਰਿਹਾ। ਉਸ ਤੋਂ ਬਹੁਤਾ ਜ਼ਿਆਦਾ ਫਰਕ ਨਹੀਂ ਪੈਂਦਾ, ਕਿਉਂਕਿ ਜਿੰਨਾ ਮੌਸਮ ਵਿੱਚ ਜਿਹੜਾ ਓਵਰਆਲ ਮਾਤਰਾ ਹੈਗੀ ਉਹ ਤਾਂ ਵੈਸੀ ਰਹੇਗੀ। ਜੇ ਉੱਥੇ ਜਲੇਗਾ ਤਾਂ ਉਹ ਵੀ ਨੁਕਸਾਨ ਹੀ ਹੈ, ਜੇ ਇੱਥੇ ਜਲੂਗਾ ਤਾਂ ਉਹ ਵੀ ਨੁਕਸਾਨ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।